ਚਾਹੁੰਦੇ ਹਾਂ ਕਿ ਪੰਥ ਤੇਰੇ ਨਾਲ ਹੈ। ਵੱਡੀ ਗੱਲ ਜਿਹੜੀ ਹੈ। ਦੂਜੀ ਗੱਲ ਸਰਕਾਰ ਨੂੰ ਵੀ ਕਨਵੇ ਕਰਨਾ ਚਾਹੁੰਦੇ ਹਾਂ ਕਿ ਪੰਥ ਉਹਦੇ ਨਾਲ ਖੜਾ ਹੈ। ਤੀਜੀ ਗੱਲ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਮੀਡੀਆ ਰਾਹੀਂ ਕਿ ਇਹ ਧੱਕੇਸ਼ਾਹੀ ਹੈ, ਇਹ ਜ਼ੁਲਮ ਹੈ ਜਿਹੜਾ ਤੁਸੀਂ ਕਰ ਰਹੇ ਹੋ, ਅਤਿਆਚਾਰ ਹੈ, ਪੰਥ ਇਹਦਾ ਵਿਰੋਧ ਕਰਦਾ ਹੈ। ਤੇ ਇੱਕ ਗੱਲ ਜਿਹੜੀ ਅਸੀਂ ਇਸ ਮੁਜ਼ਾਹਰੇ ਦੇ ਰਾਹੀਂ ਪੰਥ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜ਼ਬਰ, ਜ਼ੁਲਮ, ਅਤਿਆਚਾਰ ਉਹ ਚੁਰਾਸੀ 'ਚ ਵੀ ਉਸੇ ਤਰ੍ਹਾਂ ਸੀ, ਚੁਰਾਸੀ ਤੋਂ ਬਾਅਦ ਵੀ ਉਸੇ ਤਰ੍ਹਾਂ ਸੀ ਤੇ ਅੱਜ ਵੀ ਉਸੇ ਤਰ੍ਹਾਂ। ਜਿਹੜਾ ਵੀ ਵਿਅਕਤੀ ਅਣਖ ਦੀ, ਗੈਰਤ ਦੀ, ਸਵਾਇਮਾਨ ਦੀ ਗੱਲ ਕਰਨ ਦਾ ਯਤਨ ਕਰੇਗਾ, ਉਹਦੇ ਨਾਲ ਸਰਕਾਰਾਂ ਧੱਕੇਸ਼ਾਹੀ ਕਰਨਗੀਆਂ ਤੇ ਜਦੋਂ ਕਰਨਗੀਆਂ ਤਾਂ ਕੁਦਰਤੀ ਗੱਲ ਹੈ, ਕੌਮ ਦੀ ਡਿਊਟੀ ਹੈ, ਕੌਮ ਦਾ ਫਰਜ਼ ਬਣਦਾ ਹੈ ਕਿ ਉਹਦੇ ਨਾਲ ਖੜਾ ਹੋਣ ਦਾ ਯਤਨ ਕਰੇ ਕੌਮ। ਇਹ ਸੁਨੇਹਾ ਅੰਤਰਰਾਸ਼ਟਰੀ ਪੱਧਰ ਤੇ ਵਸਦੀ ਕੌਮ ਨੂੰ ਜਿਹੜਾ ਹੈ ਉਹ ਅਸੀਂ ਆਪਣੇ ਫੇਸਬੁੱਕਾਂ ਰਾਹੀਂ, ਮੀਡੀਆ ਰਾਹੀਂ ਅਸੀਂ ਇਹ ਦੇਣਾ ਕਿ ਆਹ ਘਟਨਾ ਵਾਪਰੀ, ਆਹ ਜ਼ੁਲਮ ਹੋਇਆ, ਧੱਕੇਸ਼ਾਹੀ ਹੋਈ, ਅੱਜ ਵੀ ਲਗਾਤਾਰ ਇਸੇ ਤਰ੍ਹਾਂ ਦੀ ਚੱਲ ਰਹੀ ਹੈ। ਹੁਣ ਅਗਲੀ ਗੱਲ ਜਿਹੜੀ ਹੈ, ਇੱਕ ਗੱਲ ਤਾਂ ਠੀਕ ਕਿਹਾ ਸੀ ਬਾਪੂ ਗੁਰਚਰਨ ਸਿੰਘ ਉਹਨਾਂ ਨੇ ਕਿ ਇਹਦੇ ਪਿੱਛੇ ਸਾਜ਼ਿਸ਼ ਨਜ਼ਰ ਆ ਰਹੀ ਹੈ। ਥੋੜੇ ਦਿਨ ਪਹਿਲਾਂ ਜਦੋਂ ਇਹਨਾਂ ਬੰਦਿਆਂ ਨੂੰ ਸਜ਼ਾ ਹੋਈ ਹੈ, ਜਿਹੜੀ ਪੰਜਾਬ ਪੁਲਿਸ ਦੀ ਇੱਕ ਕੋਈ ਰਿਟਾਇਰਡ ਮਤਲਬ ਉਹਨਾਂ ਦੀ ਜਥੇਬੰਦੀ ਹੈ, ਉਹ ਪੰਜਾਬ ਦੇ ਗਵਰਨਰ ਨੂੰ ਮਿਲੇ ਸੀ ਕਿ ਅਸੀਂ ਜੀ ਸਟੇਟ ਦੇ ਹੱਕ 'ਚ ਭੁਗਤੇ ਹਾਂ, ਸਾਨੂੰ ਸਜ਼ਾਵਾਂ ਗਲਤ ਹੋ ਰਹੀਆਂ ਨੇ, ਇਹ ਰੋਕੀਆਂ ਜਾਣੀਆਂ ਚਾਹੀਦੀਆਂ ਨੇ। ਗਵਰਨਰ ਪੰਜਾਬ ਨੇ ਚੀਫ ਸੈਕਟਰੀ ਪੰਜਾਬ ਨੂੰ ਵੀ ਇੱਕ ਲੈਟਰ ਲਿਖਿਆ ਸੀ ਇਸ ਸੰਬੰਧੀ। ਸੋ ਮੈਂ ਸਮਝਦਾ ਵੀ ਇਹ ਠੀਕ ਗੱਲ ਸੀ ਕਿ ਉਹ ਆਪਣਾ ਇਹ ਜਿਹੜਾ ਜੋ ਕੁਝ ਵੀ ਘਟਨਾ ਵਾਪਰੀ ਹੈ, ਇਹ ਇਸ ਗੱਲ ਨੂੰ ਸਾਹਮਣੇ ਰੱਖ ਕੇ ਜਾਣ ਬੁੱਝ ਕੇ ਕਿਸੇ ਸਾਜ਼ਿਸ਼ ਦੇ ਤਹਿਤ ਵੀ ਕੀਤੀ ਗਈ ਹੋ ਸਕਦੀ ਹੈ, ਮੰਨ ਲੈਣਾ ਚਾਹੀਦਾ ਸਾਨੂੰ, ਹੋ ਸਕਦੀ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਦੇਖੋ ਜੀ ਅਸੀਂ ਜੇਲ੍ਹਾਂ 'ਚ ਵੀ ਸੁਰੱਖਿਅਤ ਨਹੀਂ ਹੈਗੇ ਤੇ ਸਾਨੂੰ ਮਤਲਬ ਜਿਹੜਾ ਸਾਡੇ ਤੇ ਜੋ ਕੁਝ ਵੀ ਵਾਪਰ ਰਿਹਾ ਇਹ ਨਹੀਂ ਹੋਣਾ ਚਾਹੀਦਾ, ਸਾਨੂੰ ਸਜ਼ਾਵਾਂ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਸਟੇਟ ਦੇ ਹੱਕ 'ਚ ਭੁਗਤੇ ਹਾਂ। ਅਸੀਂ ਇਹ ਕਹਿਣਾ ਕਿ ਬੇਗੁਨਾਹ ਸਿੱਖਾਂ ਦੇ ਕਾਤਲ ਨੇ ਤੇ ਕਾਤਲਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਮਿਲਣੀ ਚਾਹੀਦੀ। ਇੱਕ ਗੱਲ ਜਿਹੜੀ ਆਪਣਾ ਸੌਲੀ ਸਾਹਿਬ ਨੇ ਕਹੀ ਸੀ, ਜਦੋਂ ਕੇ ਪੀ ਐਸ ਗਿੱਲ ਸੀ ਉਦੋਂ ਇਹ ਨਹੀਂ ਸੀ ਵੀ ਸਿੱਖਾਂ ਨੇ ਨੋਟਿਸ ਨਹੀਂ ਸੀ ਲਿਆ ਜਾਂ ਸਿੱਖ ਖਾਮੋਸ਼ ਸੀ।
ਉਦੋਂ ਵੀ ਅਣਖ ਨਾਲ, ਗੈਰਤ ਨਾਲ ਕੌਮ ਦੇ ਹਜ਼ਾਰਾਂ ਨੌਜਵਾਨ ਜੂਝੇ ਨੇ, ਸਿਰ ਤਲੀ ਤੇ ਰੱਖ ਕੇ ਲੜੇ ਨੇ ਔਰ ਉਹਨਾਂ ਨੇ ਬਦਲੇ ਲਏ ਨੇ, ਪੂਨੇ ਤੱਕ ਜਾ ਕੇ ਬਦਲੇ ਲਏ, ਤੇ ਉਹ ਸਾਡੀ ਕੌਮ ਦੇ ਹੀਰੋ ਨੇ। ਸਾਡੀ ਬਦਕਿਸਮਤੀ ਰਹੀ ਕਿ ਅਸੀਂ ਵੀ, ਮਤਲਬ ਮੇਰੇ ਤੋਂ ਪਹਿਲਾਂ ਸ਼ਾਇਦ ਇੱਥੇ ਇੱਕ ਸੱਜਣ ਨੇ ਕਿਹਾ ਸੀ ਕਿ ਅਸੀਂ ਵੀ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਜਾਂ ਖਾਲਿਸਤਾਨੀ ਲਕਵੇ ਜਾਂ ਹੋਰ ਤਰ੍ਹਾਂ ਨਾਲ ਵਰਤਣ ਦਾ ਯਤਨ ਕਰਦੇ ਹਾਂ।
ਰੁਕ ਜਿਓ, ਰੁਕ ਜਿਓ, ਰੁਕ ਜਿਓ ਜੀ, ਰੁਕ।
ਉਹ ਸਾਡੀ ਕੌਮ ਦੇ ਉਸੇ ਤਰ੍ਹਾਂ ਦੇ ਨੇ ਜਿਵੇਂ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਸੀਗੇ। ਤੇ ਉਹ ਜਿਹੜੇ ਨੇ ਵੀ ਮਤਲਬ ਉਹਨਾਂ ਨੂੰ ਦੁਸ਼ਟਾਂ ਨੂੰ ਸੋਧਿਆ ਜਾਂ ਜਿਨ੍ਹਾਂ ਨੇ ਵੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਜੇਲ੍ਹਾਂ ਕੱਟੀਆਂ, ਕੁਰਬਾਨੀ ਕੀਤੀ, ਨਿਰਸੰਦੇਹ ਉਹ ਸਾਡੀ ਕੌਮ ਦੇ ਸਤਿਕਾਰਯੋਗ ਨੇ, ਆਗੂ ਨੇ, ਹੀਰੋ ਨੇ ਸਾਡੇ, ਤੇ ਉਹਨਾਂ ਦਾ ਸਨਮਾਨ ਸਤਿਕਾਰ ਉਸੇ ਤਰ੍ਹਾਂ ਸਾਨੂੰ ਕਰਨਾ ਚਾਹੀਦਾ। ਸਹੌਲੀ ਸਾਹਿਬ, ਕੌਮ ਉਹਦੇ ਵੀ ਉਦੋਂ ਵੀ ਖਾਮੋਸ਼ ਨਹੀਂ ਸੀ, ਉਦੋਂ ਵੀ ਜਾਗਦੀ ਰਹੀ। ਰਵੇਰੋ ਵਰਗੇ ਬੰਦੇ ਨੂੰ ਮਤਲਬ ਜਿਹੜਾ ਸਭ ਤੋਂ ਵੱਧ ਸੁਰੱਖਿਅਤ ਥਾਂ ਹੈ ਉਹਨਾਂ ਦਾ ਜਲੰਧਰ ਪੀਏਪੀ, ਉੱਥੇ ਜਾ ਕੇ ਉਹਨਾਂ ਨੇ ਹਮਲਾ ਕਰਨ ਦਾ ਯਤਨ ਕੀਤਾ। ਇਹ ਗੱਲ ਵੱਖਰੀ ਆ, ਉਹ ਬਚ ਗਿਆ, ਮਤਲਬ ਹਮਲਿਆਂ ਤੋਂ ਬਚ ਜਾਂਦੇ ਨੇ ਬੰਦੇ। ਚਲੋ ਆਪਾਂ ਗੱਲ ਮੁਕਾਈਏ। ਪਰਸੋਂ ਨੂੰ ਠੀਕ ਦਸ ਵਜੇ ਆਪਾਂ ਇਸੇ ਥਾਂ ਤੇ ਗੁਰਦੁਆਰਾ ਸਾਹਿਬ ਦੂਖਨਿਵਾਰਨ ਸਾਹਿਬ ਇਕੱਤਰ ਹੋਣਾ। ਇੱਥੇ ਚਾਹ ਪਾਣੀ ਦਾ ਪ੍ਰਬੰਧ ਮੈਨੇਜਰ ਨੂੰ ਕਹਿ ਦਿੰਦੇ ਆ, ਉਹ ਕਰ ਦੇਗਾ। ਲੰਗਰ ਪਾਣੀ ਜਿਨ੍ਹਾਂ ਨੇ ਛਕਣਾ ਹੋਇਆ ਉਹਦਾ ਵੀ ਪ੍ਰਬੰਧ ਹੋ ਜਾਏਗਾ। ਇੱਥੋਂ ਆਪਾਂ ਮਾਰਚ ਕਰਕੇ ਆਪਾਂ ਚੱਲੀਏ ਤੇ ਕਚਹਿਰੀਆਂ ਉਹਦੇ ਆਪਣਾ ਜੇਲ੍ਹ ਦੇ ਅੱਗੇ ਜਾ ਕੇ ਖੜ ਕੇ ਆਪਾਂ ਦੋ ਘੰਟੇ ਤਿੰਨ ਘੰਟੇ ਜੋ ਜਿੰਨਾ ਵੀ ਆਪਾਂ ਆਪਣਾ ਪ੍ਰੋਟੈਸਟ ਕਰਨਾ ਆਪਾਂ ਕਰੀਏ। ਇਹ ਗੱਲ ਠੀਕ ਹੈ ਇਹਨਾਂ ਦੀ, ਸਰਦਾਰ ਸਤਵਿੰਦਰ ਸਿੰਘ ਟੌਹੜਾ ਸਾਹਿਬ ਦੀ, ਕਿ ਲਗਾਤਾਰ ਧਰਨਾ ਸਾਨੂੰ ਨਹੀਂ ਜਾਰੀ ਰੱਖਣਾ ਚਾਹੀਦਾ। ਉਹਦਾ ਕਾਰਨ ਹੈ ਕਿ ਅੱਜ ਕੱਲ੍ਹ ਲਗਾਤਾਰ ਧਰਨੇ ਬਹੁਤੇ ਕਾਮਯਾਬ ਨਹੀਂ ਹੋ ਰਹੇ, ਸਫਲ ਨਹੀਂ ਹੋ ਰਹੇ।
ਕਾਮਯਾਬ ਨਹੀਂ ਹੋ ਰਹੇ। ਦੂਜਾ ਇਹ ਕਿ ਆਪਣੇ ਹੀ ਲੋਕ ਔਖੇ ਹੋ ਜਾਂਦੇ ਨੇ ਵੀ ਤੁਸੀਂ ਸਾਨੂੰ ਪਰੇਸ਼ਾਨ।
ਹਾਂਜੀ, ਆਪਾਂ ਦੋ ਘੰਟੇ ਦਾ ਉੱਥੇ ਸਮਾਂ ਦੇਣਾ, ਗਿਆਰਾਂ ਤੋਂ ਲੈ ਕੇ ਇੱਕ ਵਜੇ ਤੱਕ ਆਪਾਂ ਆਪਣਾ ਪ੍ਰੋਟੈਸਟ ਕਰਨਾ ਇੱਕ ਵਜੇ ਤੱਕ।
ਕਿੱਥੋਂ।